ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਜਿਹੜਾ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਤਲਬ ਕੀਤਾਗਾ ਉਹਦਾ ਕਾਰਨ ਇਹ ਹੈ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖ ਸੰਸਥਾਵਾਂ ਵੱਲੋਂ ਸਿੱਖ ਵਿਦਿਆਰਥੀਆਂ ਤੇ ਸਿੱਖ ਸੰਗਠਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀ ਨਾ ਇਹਦੇ ਵਿੱਚ ਉਹਨਾਂ ਨੇ ਧਰੀਲ ਵੀ ਭੇਜੀ ਆ ਜਿੱਥੇ ਇਹ ਵੀਸੀ ਸਾਹਿਬ ਜਿਹੜੇ ਆ ਉਹ ਗੁਰਮਤ ਦੇ ਬਾਰੇ ਕੋਈ ਮਿਲ ਬੁਗੀ ਗੱਲ ਕਰ ਰਹੇ ਆ ਆ ਉਹਦੇ ਸਬੰਧ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਆਣ ਕੇ ਪੱਖ ਰੱਖੋ ਕਿਉਂਕਿ ਜਿੱਥੋਂ ਤੱਕ ਸਿੱਖ ਕੌਮ ਦੀ ਵਿਲੱਖਣਤਾ ਦੀ ਗੱਲ ਆ ਪਛਾਣ ਦੀ ਗੱਲ ਆ ਸਿੱਖ ਕੌਮ ਦੀ ਵੱਖਰੀ ਹਸਤੀ ਆ ਵੱਖਰੀ ਪਛਾਣ ਆ ਵੱਖਰੀ ਆਇਡੈਂਟੀ ਆ ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤੀ ਆ ਇਸ ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪ੍ਰਸ਼ਨ ਚਿੰਨ ਕਰੂਗਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਵੀ ਅਜਿਹੇ ਬੰਦਿਆਂ ਨੂੰ ਉੱਥੇ ਸੱਦਦਾ ਰਿਹਾ ਵਾ ਤੇ ਕੁਛ ਦਾ ਰਿਆ ਕਿ ਆਣ ਕੇ ਆਪਣਾ ਪੱਖ ਰੱਖਣਗੇ ਤਾਂ ਕਰਕੇ ਉਹ ਮਨ ਉਸ ਸੱਜਿਆ ਗਿਆ ਸਿੰਘੋ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜਿਹੜੀ ਇੱਕ ਪਾਰਟੀ ਬਣਾਈ ਗਈ ਹੈ ਹਾਲਾਂਕਿ ਸਾਰੇ ਥੁੱਲੇ ਸਵੇਟਨ ਦੀ ਗੱਲ ਕੀਤੀ ਸੀ ਪਰ ਇੱਕ ਵੱਖਰਾ ਥੁੱਲਾ ਹੁਣ ਦੇਖਣ ਨੂੰ ਮਿਲ ਰਿਹਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਮਦਾਬਦੀ ਜਿਹੜੀ ਵਰਤੀ ਗਈ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕੰਝਪੰਦ ਦੇ ਦੇਖੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਇਕਤਾ ਦੀ ਗੱਲ ਹੀ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਨਾ ਵੀ ਇਹ ਲੜਾਈ ਪੰਥ ਦੀ ਨਹੀਂ ਆ ਇਹ ਧੜਿਆਂ ਦੀ ਲੜਾਈ ਹੈ ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ ਇੱਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਅਕਾਲ ਤਖਤ ਸਾਹਿਬ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿੱਥੋਂ ਤੱਕ 2 ਦਸੰਬਰ 2024 ਦੇ ਉਹ ਆਦੇਸ਼ ਦੀ ਗੱਲ ਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈ ਗਈ ਪਰ ਤੁਸੀਂ ਮੈਨੂੰ ਦੱਸੋ ਕਿ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ ਤੁਸੀਂ ਦੱਸੋ ਜਾਂ ਸੰਗਤ ਦੱਸੇ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਆ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਬਰਾਮਤ ਕੀਤੀ ਉਹ ਬੇਵਕੂਫ ਸ਼ਖਸ ਹੈ ਦੇਖੋ ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਦਮਦਮਾ ਸਾਹਿਬ ਦੇ ਰਹਿ ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ ਤੋ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ ਚਰਚਾ ਕਰਦੇ ਆ ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਹਨਾਂ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰ ਹੀ ਜਾਓ ਪਰ ਅਕਾਲ ਤੱਕ ਤਾਂ ਸਾਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਧਰਾਂ ਹੈਗੀਆਂ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਮੈਂ ਚੱਲਦੀਆਂ ਰਹੀਆਂ ਸਿਆਸੀ ਤਰ੍ਹਾਂ ਦੀਆਂ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ ਇਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਦੇਖੋ ਸੁਭਾਵ ਵੀ ਜਿਹੜੀ ਹੈ ਜਿਹੜੇ ਦਾ ਗਰੰਟੀ ਜਿੰਦਾ ਬਾਰੇ ਉਹਨਾਂ ਨੇ ਕਿਹਾ ਕਿ ਇਹ ਕੋਈ ਗਰੰਟੀ ਹੈ ਜੀ ਗਰੰਟੀ ਕਿਹੜਾ ਸਿਆਸਤ ਕਰਦੇ ਨੇ ਇਹਨਾਂ ਚੀਜ਼ਾਂ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਉਹ ਜਥੇਦਾਰ ਵੀ ਰਹੇ ਨੇ ਭਾਵੇਂ ਕਿ ਉਹਨਾਂ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਗਏ ਵੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ ਬਾਕੀ ਸਿੱਖ ਧਰਮ ਦੇ ਵੇਤ ਮੀਰੀ ਪੀਰੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਹਦੋਂ ਵੀ ਅੱਜ ਵੀ ਆਦੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚਤੁਰਫਾ ਹਮਲੇ ਹੋ ਰਿਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਰ ਨਹੀਂ ਲੱਗਾ ਜਿਹੜੇ ਜੋ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਨ ਬਿਨ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਅਕਾਲ ਤੱਕ ਸਾਡੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮਫਾਦ ਵੇਖੇ ਆ ਅਕਾਲ ਤਖਸਾਲ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਸੀ ਜਿਸ ਤਰ੍ਹਾਂ ਉਹਨੇ ਗੰਨੀ ਹਰ ਇੱਕ ਦੀ ਨਰੇਸ਼ ਬਾਵਲੀ ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖਸਾਲ ਸਾਹਿਬ ਨੂੰ ਇਤਰਾਜ਼ ਤੇ ਹੈ ਵੇਖਾਂਗੇ ਉਹਨਾਂ ਵਾਲੇ ਸਮੇਂ ਤੁਲਬ ਗ੍ਰਿਹਾਉਂ ਕਿ ਕਿਉਂਕਿ ਦੇਖੋ ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣਾ ਸਾਨੂੰ ਗੁਰੂ ਨੇ ਕੀ ਸਿਖਾਇਆ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ ਹਉ ਸੰਮਲ ਫਕੀ ਦੀ ਉਹ ਕਦੇ ਨਾ ਬੋਲੇ ਕੌਰਾ ਕੌਰਾ ਬੋਲ ਨਾ ਜਾਣੇ ਪੂਰਨ ਭਗਵਾਨ ਹੈ ਓਗਣ ਕੋ ਨਾ ਚਦਾਰੈ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਣਾ ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿੰਨੋ ਤੋ ਇਹ ਮੂਰਖ ਵੀ ਕਹਿੰਨੇ ਹੋ ਸਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ ਅੰਧਲੇ ਤਰੇ ਭਵਨ ਸੂਦੀ ਅਗੁਰ ਭੇਟੁ ਪਨੀਤਾ ਮਹਿਮਾ ਸਾਧੂ ਸੰਗ ਦੀ ਸੁਨੋ ਮੇਰੇ ਮੀਤਾ ਮੈਲ ਕੋਈ ਕੋਟ ਅਗ ਹਰਹਿ ਨਰਮਨ ਭੈ ਦਿੱਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਕੁਰਬਾਨੀ ਦੇ ਮਹਾਵਰੇ ਦੇ ਕਰਦਾ ਨਹੀਂ ਕੀ ਕੁਰਬਾਨੀ ਦੇ ਮਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਜੋਗ ਆ ਇਹ ਪੰਥ ਤਿਆਰ ਕਰ ਰਿਹਾ ਤੇ ਪੰਥ ਤਿਆਰ ਕਰੋ ਤੁਸੀਂ ਸਭ ਨੂੰ ਤਲਕ ਕਰ ਸਕਦੇ ਹੋ ਜੀ ਕਰੋਗੇ ਤੁਸੀਂ ਕੋਈ ਜਵਾਬ ਮੰਗ ਕਰਦਾ ਬਾਕੀ ਸਾਹਿਬ ਜਵਾਬ ਦੇਖੋ ਇਹ ਇਹ ਦੇਖਾਂਗੇ ਆਪਾਂ ਸਿੰਘ ਸੱਤ ਪਾਕਸ਼ਾ ਦੇ ਪਾ ਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ ਕਿਹੜਾ ਆ ਗਿਆ ਕਿਉਂਕਿ ਦੋ ਦੋ ਅਕਾਲੀ ਦਲ ਵੱਡੇ ਮદાન ਚ ਨੇ ਸਿੱਖ ਕਿੰਨੂੰ ਪੀ ਕਰਦੇ ਪਹਿਲੇ ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜ਼ਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਇਡੈਂਟੀ ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕੈਮਰਾਂ ਨਹੀਂ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤੱਕ ਸਭ ਨੂੰ ਸਮਰਪਿਤ ਰਹਿਣ ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ ਕੇ ਵਿਚਰਨਾ ਚਾਹੀਦਾ ਖੁੱਲ ਕੇ ਗੱਲਬਾਤ ਕਰਨੀ ਚਾਹੀਦੀ ਆ ਬਾਕੀ ਦੇਖੋ ਮੈਂ ਫੇਰ ਅਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਅਲੱਗ ਹੋਣ ਦੀ ਲੋੜ ਨਹੀਂ ਹੈ ਸਿੰਘ ਸਾਹਿਬ ਜਸਵੰਤ ਸਿੰਘ ਪਹੁੰਚ ਚੁੱਕੇ ਨੇ ਇਹ ਸਪਸ਼ਟ ਕਰਨ ਦੇ ਦਿੱਤਾ ਆ ਆਨਲਾਈਨ ਵੀ ਆਉਂਦੇ ਨੇ ਆ ਆਕੀਬ ਨੇ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਜੀ ਪਰ ਉਹਦੇ ਨਿੱਜੀ ਤੌਰ ਤੇ ਪੇਸ਼ ਹੋਣਗੇ ਨਾ ਕਿਉਂਕਿ ਮੇਰੇ ਕੋਲ ਕਵੀਆਂ ਨੇ ਇੱਕ ਹੁਣ ਸ਼ਿਕਾਇਤ ਪੇਦੀ ਆ ਉਹ ਕਵੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਗਾ ਰਹੇ ਹਾਂ ਤੇ ਅਸੀਂ ਕਾਹ ਵੀ ਜਕਾਰੇ ਲੱਗਣੇ ਚਾਹੀਦੇ ਆ ਤੇ ਜਸਵੰਤ ਸਿੰਘ ਜਫਰਵਨਾ ਨੇ ਕਿਹਾ ਇਹ ਕਵੀਆਂ ਦੀ ਭਾਵਨਾ ਕਿ ਇੱਥੇ ਜਕਾਰੇ ਨਹੀਂ ਲੱਗਣੇ ਕੋਈ ਬੜੀ ਮੰਦਪਾਕੀ ਗੱਲ ਆ ਕਿ ਗੁਰੂਆਦੇਸ਼ੀ ਦੀ ਢਾਡੀਆਂ ਦੇ ਜਕਾਰੇ ਨਹੀਂ ਲੱਗਣੇ ਤੁਸ ਲੱਗਣਾ ਕੀ ਆ ਤਾਂ ਇਹ ਆਉਣਗੇ ਇੱਥੇ ਇਹ ਇਹਨਾਂ ਦਾ ਜੇ ਮਾਮਲਾ ਵਿਚਾਰ ਹਦੀ ਨਾ ਇੱਥੇ ਇਹਨਾਂ ਨੂੰ ਨਿੱਜੀ ਤੌਰ ਤੇ ਪੇਚਣਾ ਪਊ ਬਾਕੀ ਵੇਖੋ ਮੈਂ ਫੇਰ ਸਮਝਾਵਾਂ ਕਾਲ ਤੱਕ ਸਾਹਿਬ ਜਿਹੜਾ ਵਾ ਇੱਥੇ ਸੱਚੀ ਭਾਵਨਾ ਨਾਲ ਆਈਦਾ ਜਿਹੜਾ ਵੀ ਸੱਚੀ ਭਾਵਨਾ ਨਾਲ ਆਉਂਦਾ ਉਥੇ ਕੋਈ ਦਬੈਤ ਨਹੀਂ ਹੁੰਦਾ ਜੋ ਗੁਰੂ ਦੀ ਮਰਿਆਦਾ ਵਾ ਉਹਦੇ ਮੁਤਾਬਕ ਤਨਖਾਹ ਲਗਾਈ ਜਾਂਦੀ ਆ ਤੇ ਅੱਗੇ ਵੀ ਲੱਗੀਆਂ ਤੇ ਅੱਗੇ ਵੀ ਲੱਗਣਗੀਆਂ ਸਿੱਖ ਸਿੰਘ ਸਾਹਿਬ ਸਿੰਘ ਸਾਹਿਬ ਹੋਣ ਦੇ ਨਾਤੇ ਉਹਨਾਂ ਨੂੰ ਮੈਂ ਦੇ ਪ੍ਰਧਾਨ ਬਣਾਉਣਾ ਚਾਹੀਦਾ ਸੈਂਕੜਾ ਨੈਤਿਕ ਤੌਰ ਤੇ ਨਹੀਂ ਬਣਾਣਾ ਚਾਹੀਦਾ ਕਿਉਂਕਿ ਸਿੰਘ ਸਾਹਿਬ ਦੀ ਉਪਾਦੀ ਵੱਡੀ ਆ ਹਰ ਉਹ ਪੰਥ ਦੇ ਵੱਡੇ ਹਿੱਤਾਂ ਦੇ ਲਈ ਉਹਨਾਂ ਨੂੰ ਤੇ ਕਾਰਜ ਕਰਨੀ ਚਾਹੀਦੀ ਪੰਥ ਇਕੱਠਾ ਹੋਵੇ ਪੰਥ ਦੇ ਵੱਡੇ ਇਤਾਲੀਆਂ ਹੀ ਮਿਲ ਜੁਲ ਕੇ ਚੱਲੀਏ ਔਰ ਸਾਰੇ ਚਤਰਫਾ ਜਿਹੜੇ ਅੱਜ ਪੰਥ ਤੇ ਹਮਲੇ ਹੋ ਰਹਾ ਉਹਦਾ ਮਿਲ ਕੇ ਆਪਾਂ ਜਵਾਬ ਦੇਈਏ ਨਾ ਕਿ ਆਟਾ ਢੋਈਏ ਭਾਈ ਕਿਸ ਤਰੀਕੇ ਨਾਲ ਜਵਾਬ ਦਸਾਂਗੇ ਆਪ ਵਰਕਰਾਂ ਦੇ ਨਾਲ ਕੋਈ ਧੱਕਾ ਕਰੇਗਾ ਤੇ ਮੈਂ ਨਾਲ ਖੜਾ ਹਾਂ ਕਿ ਪਿਆ ਨਹੀਂ ਸਾਬਨਾ ਸਿੰਘ ਹਾਂ ਤੁਹਾਨੂੰ ਪਬਦੇ ਨੇ ਜੀ ਫੇਕੋ ਠੱਗਾ ਦੇ ਕਿਹਨਾਂ ਵੇ ਹੋਣਾ ਚਾਹੀਦਾ ਠੱਗਾ ਠੱਗਾ ਕੌਣ ਕਰਦਾ ਜੀ ਠੱਗਾ ਦੇ ਜੰਗਲਾਸਤਾਨੀ ਠੱਗਾ ਦੇ ਕਰਦੀਆਂ ਵਾ ਹਕੂਮਤਾਂ ਉਹ ਅੱਜ ਜਿਹੜਾ ਪੰਜਾਬ ਦੇ ਨਾਲ ਠੱਗਾ ਹੋ ਰਿਹਾ ਵਾ ਉਹਦੇ ਤੇ ਵੀ ਸਾਰਿਆਂ ਨੂੰ ਬੋਲਣਾ ਉਸ ਨੂੰ ਇਹਦੀ ਗਲਤ ਵਰਤੋਂ ਕੀਤੀ ਜਾ ਰਹੀ ਆ ਦਰਬਾਰ ਸਾਹਿਬ ਨੂੰ ਠੋਕਰ ਨੇ ਦਿਖਾਇਆ ਜਾ ਰਿਹਾ ਇਸ ਵੀਡੀਓ ਨੂੰ ਦੇਖੋ ਅਸੀਂ ਪਿਛਲੇ ਦਿਨੀ ਵੀ ਨਾ ਇਹ ਚਿੰਤਾ ਜਤਾਈ ਸੀ ਵੀ ਜਿਹੜੀ ਇਹ ਨਵੀਂ ਤਕਨੀਕ ਆ AI ਵਾਲੀ ਇਹ ਖਤਰਨਾਕ ਆ ਨਹੀਂ ਇਹਦੇ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ AI ਦੇ ਜਿਹੜੇ ਮਾਹਰ ਆ ਉਹਨਾਂ ਨੂੰ ਇੱਥੇ ਸੱਦਾਂਗੇ अरुणा दी सलाह ਦੇ ਨਾਲ ਇਹਦੀ ਕੋਈ ਪੱਕੀ ਰੋਖਤਾ ਹੋਵੇ ਜਾਂ ਕੋਈ ਇਹੋ ਜਿਹਾ ਪ੍ਰਾਲਾ ਹੋਵੇ ਵੀ ਜਿਹੜਾ ਵੀ ਕਰਦਾ ਵਾ ਉਹ ਬਾਅਦ ਦੁਬਾਰਾ ਨਾ ਕਰੇ ਉਹਨੂੰ ਕੋਈ ਸਜ਼ਾ ਦੀ ਇਹੋ ਜੀ ਹੋ ਜੇ ਆਪਾਂ ਉਹਦੇ ਲਈ ਆਉਣ ਵਾਲੇ ਸਮੇਂ ਤੇ ਇੱਕ ਕਤਰਤਾ ਕਰਾਂਗੇ ਔਰ ਇਹਨੂੰ ਰੋਕਿਆ ਜਾਣਾ ਚਾਹੀਦਾ ਵੇਖਿਆ ਕਿਉਂ ਕਿ ਕਿਉਂਕਿ ਭਾਵੇਂ ਕੋਈ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾਵਾ ਉਹਦੀ ਜਿਹੜੀ ਮੂਲ ਬਨਾਵਟਾ ਉਹਦੇ ਨਾਲ ਛੇੜ ਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ ਜਿਹੜੇ ਵੀ ਖਾਸ ਕਰਕੇ ਸੱਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜਿੱਥੋਂ ਹਮੇਸ਼ਾ ਹੀ ਉਹ ਕਾ ਨਿਕਲਦਾ ਵਾ ਖत्री ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ ਉਸ ਸਥਾਨ ਦੇ ਨਾਲ ਇਹੋ ਜੀ ਕੋਈ ਛੇੜ ਛਾੜ ਕਰਨੀ ਇਹ ਆਈ ਦੇ ਨਾਲ ਠੀਕ ਨਹੀਂ ਆ ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਬਾਕੀ ਆਪਾਂ ਕਿ ਕਤਰਤਾ ਕਰਕੇ ਇਹਦਾ ਕੀ ਅਗੇ ਹੱਲ ਹੋ ਸਕਦਾ ਆਪਾਂ ਕਰਾਂਗੇ ਕੁਝ ਵੀ ਕੁਝ ਨਹੀਂ ਹੋਇਆ ਜੀ ਅਜੇ ਤੱਕ ਕੁਝ ਨਹੀਂ ਹੋਇਆ ਜੀ ਜੀ ਮੇਲਾ ਪਹੁੰਚਿਆ ਸਮ ਦੇਖੋ ਮੈਂ ਪਹਿਲਾਂ ਗਿਆ ਸੀ ਵੀ ਇਹ ਖਾਲਸਾ ਪੰਥ ਨੂੰ ਡਰਾਉਣ ਦੀ ਗੱਲ ਆ ਪੰਥ ਡਰਦਾ ਨਹੀਂ ਪੰਥ ਸਮਰਾਥਾ ਬਾਕੀ ਸਰਕਾਰਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ